ਹੁਣ ਇੱਕ ਵੀਰ ਜਿਹੜਾ ਆ ਸਾਨੂੰ ਮਿਲ ਕੇ ਗਿਆ ਆ ਇੱਥੋਂ, ਉਹ ਸਪੈਸ਼ਲ ਇਹੀ ਦੇਖਣ ਆਇਆ, ਕਹਿੰਦਾ ਕਿ ਮੈਂ ਇੱਕ ਵੀਡੀਓ ਦੇਖੀ ਤੇ ਉਹਦੇ ਵਿੱਚ ਕਹਿੰਦਾ ਉਹਨਾਂ ਨੇ ਇਹ ਦਿਖਾ ਰੱਖਿਆ ਕਿ ਜਿਹੜਾ ਘੱਗਰ ਹੈ ਉਹਦਾ ਪਾਣੀ ਜਿਹੜਾ ਹੈ ਚਾਂਦਪੁਰੇ ਦੀਆਂ ਪੈਲੀਆਂ ਦੇ ਵਿੱਚ ਫੈਲਣਾ ਸ਼ੁਰੂ ਹੋ ਗਿਆ। ਕਰੋ, ਅਸੀਂ ਘੱਗਰ ਦੇ ਉੱਪਰ ਵੀਡੀਓ ਅਪਲੋਡ ਕਰਨਾ ਨਹੀਂ ਚਾਹੁੰਦੇ, ਬਟ ਸਾਨੂੰ ਮਜਬੂਰ ਹੋ ਕੇ ਘੱਗਰ ਦੇ ਉੱਪਰ ਵੀਡੀਓ ਬਣਾਉਣੀ ਪੈਂਦੀ ਹੈ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਹਾਂ, ਇਹੀ ਤੁਹਾਨੂੰ ਖਤਰਨਾਕ ਤਰੀਕੇ ਨਾਲ ਦਿਖਾਉਣਾ ਚਾਹੀਏ ਤਾਂ ਅਸੀਂ ਇੱਥੇ ਜ਼ੂਮ ਕਰ ਦਾਂਗੇ, ਤੁਸੀਂ ਜਿੰਨਾ ਮਰਜ਼ੀ ਖਤਰਨਾਕ ਤਰੀਕੇ ਨਾਲ ਇਹਨੂੰ ਦੇਖੀ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਇਸ ਵੇਲੇ ਅਸੀਂ ਖੜੇ ਹਾਂ ਜੀ ਚਾਂਦਪੁਰਾ ਸੈਫਨ ਦੇ ਉੱਪਰ। ਜਿਸ ਤਰ੍ਹਾਂ ਕਿ ਅੱਜ ਤੋਂ 2 ਕੁ ਦਿਨ ਪਹਿਲਾਂ ਅਸੀਂ ਇੱਥੋਂ ਇੱਕ ਵੀਡੀਓ ਸਾਂਝੀ ਕੀਤੀ ਸੀ ਜੀ, ਉਹਦੇ ਵਿੱਚ ਵੀ ਅਸੀਂ ਖਤਰਾ ਨਹੀਂ ਦੱਸਿਆ ਸੀਗਾ ਕਿ ਘੱਗਰ ਜਿਹੜੀ ਹੈ ਖਤਰੇ ਤੇ ਚੱਲ ਰਹੀ ਹੈ, ਕਿਉਂਕਿ ਨਾਰਮਲ ਪਾਣੀ ਚੱਲ ਰਿਹਾ ਸੀਗਾ। ਤੇ ਹੁਣੇ ਹੁਣੇ ਇੱਕ ਵੀਰ ਜਿਹੜਾ ਆ ਸਾਨੂੰ ਮਿਲ ਕੇ ਗਿਆ ਆ ਇੱਥੋਂ, ਉਹ ਸਪੈਸ਼ਲ ਇਹੀ ਦੇਖਣ ਆਇਆ, ਕਹਿੰਦਾ ਕਿ ਮੈਂ ਇੱਕ ਵੀਡੀਓ ਦੇਖੀ ਤੇ ਉਹਦੇ ਵਿੱਚ ਕਹਿੰਦਾ ਉਹਨਾਂ ਨੇ ਇਹ ਦਿਖਾ ਰੱਖਿਆ ਕਿ ਜਿਹੜਾ ਘੱਗਰ ਹੈ ਉਹਦਾ ਪਾਣੀ ਜਿਹੜਾ ਆ ਚਾਂਦਪੁਰੇ ਦੀਆਂ ਪੈਲੀਆਂ ਦੇ ਵਿੱਚ ਫੈਲਣਾ ਸ਼ੁਰੂ ਹੋ ਗਿਆ। ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨਾ ਅਪਲੋਡ ਕਰਿਆ ਕਰੋ, ਕਿਉਂਕਿ ਖਤਰਾ ਤਾਂ ਇੱਥੇ ਬਿਲਕੁਲ ਹੈ ਹੀ ਨਹੀਂਗਾ। ਜਿਹੜਾ 5-10% ਜੇ ਖਤਰੇ ਦੀ ਗੱਲ ਕਰੀਏ ਕਿ ਚਲੋ 5-10% ਖਤਰਾ ਹੈਗਾ ਸੀਗਾ, ਉਹ ਵੀ ਖਤਰਾ ਜਿਹੜਾ ਆ ਉਹ ਬਿਲਕੁਲ ਟਲ ਚੁੱਕਿਆ ਹੈ। ਇਸ ਵੇਲੇ ਘੱਗਰ ਦਾ ਜਿਹੜਾ ਲੈਵਲ ਹੈ, ਪਾਣੀ ਦਾ ਜਿਹੜਾ ਲੈਵਲ ਹੈ, ਉਹ ਥੱਲੇ ਜਾਣਾ ਸ਼ੁਰੂ ਹੋ ਗਿਆ। ਅਸੀਂ ਪਿੱਛੇ ਕਨਫਰਮ ਕੀਤਾ ਸੀਗਾ ਥੋੜੀ ਦੇਰ ਪਹਿਲਾਂ, ਚੀਕੇ ਦੇ ਵਿੱਚ ਜਿਹੜੀ ਘੱਗਰ ਹੈ ਉਹ ਇਸ ਵੇਲੇ 10 ਕੁ ਫੁੱਟ ਲੈਵਲ ਤੇ ਚਲੀ ਗਈ ਹੈ, ਯਾਨੀ ਕਿ ਪਹਿਲਾਂ ਨਾਲੋਂ 3-4 ਫੁੱਟ ਪਾਣੀ ਜਿਹੜਾ ਹੈ ਹੋਰ ਘਟ ਚੁੱਕਿਆ ਹੈ। ਤੇ ਆਉਣ ਵਾਲੇ 5-4 ਦਿਨਾਂ ਦੇ ਵਿੱਚ ਇੱਥੇ ਵੀ ਜਿਹੜਾ ਪਾਣੀ ਹੈ ਉਹ ਨਾਰਮਲ ਚੱਲਣ ਲੱਗ ਜਾਏਗਾ। ਪਾਣੀ ਤਾਂ ਹੁਣ ਵੀ ਨਾਰਮਲ ਜਾ ਰਿਹਾ ਕਿ ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇੱਥੇ ਆ ਕੇ ਪਾਣੀ ਜਿਹੜਾ ਹੈ ਨੀਵੇਂ ਇਲਾਕਿਆਂ ਨੂੰ ਜਾਣਾ ਸ਼ੁਰੂ ਹੋ ਜਾਂਦਾ ਆ। ਪਾਣੀ ਦਾ ਵਹਾਅ ਇੱਥੇ ਤੇਜ਼ ਜ਼ਰੂਰ ਹੈ। ਹੁਣ ਜੇ ਅਸੀਂ ਇਹੀ ਤੁਹਾਨੂੰ ਖਤਰਨਾਕ ਤਰੀਕੇ ਨਾਲ ਦਿਖਾਉਣਾ ਚਾਹੀਏ ਤਾਂ ਅਸੀਂ ਇੱਥੇ ਜ਼ੂਮ ਕਰ ਦਾਂਗੇ, ਤੁਸੀਂ ਜਿੰਨਾ ਮਰਜ਼ੀ ਖਤਰਨਾਕ ਤਰੀਕੇ ਨਾਲ ਇਹਨੂੰ ਦੇਖੀ ਜਾਓ। ਇਸ ਕਰਕੇ ਐਦਾਂ ਦੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ, ਐਦਾਂ ਦੀਆਂ ਵੀਡੀਓਜ਼ ਨਾ ਸ਼ੇਅਰ ਕਰਿਆ ਕਰੋ। ਜਿਹੜਾ ਨਾਰਮਲ ਪਾਣੀ ਚੱਲ ਰਿਹਾ ਹੈ, ਨਾਰਮਲ ਤਰੀਕੇ ਨਾਲ ਹੀ ਪਾਣੀ ਨੂੰ ਦੱਸੋ। ਤੇ ਹੁਣ ਜੇ ਆਪਾਂ ਗੱਲ ਕਰੀਏ, ਇਸ ਵੇਲੇ ਖਤਰਾ ਜਿਹੜਾ ਆ ਉਹ ਬਿਲਕੁਲ ਵੀ ਨਹੀਂ ਹੈਗਾ। ਜੇ ਕੋਈ 5-10% ਖਤਰੇ ਦੇ ਅੱਜ ਤੋਂ 3-4 ਦਿਨ ਪਹਿਲਾਂ ਚਾਂਸ ਸੀਗੇ, ਤਾਂ ਉਹ ਵੀ ਖਤਰਾ ਜਿਹੜਾ ਆ ਉਹ ਬਿਲਕੁਲ ਟਲ ਚੁੱਕਿਆ ਹੈ। ਤੇ ਜਿਹੜੇ ਵੀਰ ਐਦਾਂ ਦੀਆਂ ਵੀਡੀਓਜ਼ ਪਾਉਂਦੇ ਨੇ, ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਕਿ ਐਦਾਂ ਦੀਆਂ ਵੀਡੀਓਜ਼ ਅਪਲੋਡ ਨਾ ਕਰਿਆ ਕਰੋ। ਅਸੀਂ ਘੱਗਰ ਦੇ ਉੱਪਰ ਵੀਡੀਓਜ਼ ਅਪਲੋਡ ਕਰਨਾ ਨਹੀਂ ਚਾਹੁੰਦੇ, ਬਟ ਸਾਨੂੰ ਮਜਬੂਰ ਹੋ ਕੇ ਘੱਗਰ ਦੇ ਉੱਪਰ ਵੀਡੀਓ ਬਣਾਉਣੀ ਪੈਂਦੀ ਹੈ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਹਾਂ ਕਿ ਘੱਗਰ ਖਤਰੇ ਦੇ ਨਿਸ਼ਾਨ ਤੇ ਚਲਾ ਗਿਆ, ਘੱਗਰ ਦਾ ਜਿਹੜਾ ਪਾਣੀ ਹੈ ਉਹ ਚਾਂਦਪੁਰੇ ਦੀਆਂ ਪੈਲੀਆਂ ਦੇ ਵਿੱਚ ਫੈਲ ਗਿਆ, ਇਸ ਕਰਕੇ ਸਾਨੂੰ ਘੱਗਰ ਦੇ ਉੱਪਰ ਮਜਬੂਰਨ ਆ ਕੇ ਵੀਡੀਓ ਬਣਾਉਣੀ ਪੈਂਦੀ ਹੈ ਕਿ ਅਸੀਂ ਕਿਸਾਨਾਂ ਨੂੰ ਸਹੀ ਨਿਊਜ਼ ਦੇ ਸਕੀਏ, ਕਿਉਂਕਿ ਕਿਸਾਨਾਂ ਦੇ ਵਿੱਚ ਹਰਾਸਮੈਂਟ ਪੈਦਾ ਹੁੰਦੀ ਹੈ ਜੇ ਆਪਾਂ ਫੇਕ ਵੀਡੀਓਜ਼ ਪਾਉਂਦੇ ਹਾਂ। ਤੇ ਜੇ ਆਪਾਂ ਗੱਲ ਕਰੀਏ ਖਤਰੇ ਦੀ, ਖਤਰਾ ਜਿਹੜਾ ਆ ਉਹ ਬਿਲਕੁਲ ਵੀ ਨਹੀਂ ਹੈਗਾ। ਜੇ ਅੱਜ ਤੋਂ 3-4 ਦਿਨ ਪਹਿਲਾਂ ਦੀ ਗੱਲ ਕਰੀਏ ਤਾਂ 3-4 ਦਿਨ ਪਹਿਲਾਂ ਜੇ ਆਪਾਂ ਮੰਨੀਏ ਤਾਂ 10-15% ਖਤਰਾ ਜ਼ਰੂਰ ਸੀਗਾ, ਬਟ ਜੇ ਹੁਣ ਗੱਲ ਕਰੀਏ ਤਾਂ ਖਤਰੇ ਦੀ ਕੋਈ ਗੱਲ ਨਹੀਂ ਹੈਗੀ। ਘੱਗਰ ਜਿਹੜੀ ਹੈ ਉਹ ਨਾਰਮਲ ਚੱਲ ਰਹੀ ਹੈ ਤੇ ਆਉਣ ਵਾਲੇ 3-4 ਦਿਨਾਂ ਦੇ ਵਿੱਚ ਪਾਣੀ ਜਿਹੜਾ ਆ ਘੱਗਰ ਦੇ ਵਿੱਚ ਉਤਰਨਾ ਸ਼ੁਰੂ ਹੋ ਜਾਊਗਾ, ਕਿਉਂਕਿ ਚੀਕੇ ਦੇ ਵਿੱਚ ਅਸੀਂ ਕਨਫਰਮ ਕੀਤਾ ਸੀਗਾ, ਚੀਕੇ ਦੇ ਵਿੱਚ ਜਿਹੜਾ ਪਾਣੀ ਦਾ ਇਸ ਵੇਲੇ ਲੈਵਲ ਚੱਲ ਰਿਹਾ ਆ ਉਹ ਲਗਭਗ 10 ਫੁੱਟ ਦੇ ਕਰੀਬ ਘੱਗਰ ਚਲਾ ਗਿਆ ਆ।
ਤੇ ਇੱਥੇ ਵੀ ਘੱਗਰ ਜਿਹੜਾ ਆ ਆਉਣ ਵਾਲੇ 2-4 ਦਿਨਾਂ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਹੈ ਉਹ ਨੀਚੇ ਚਲਾ ਜਾਊਗਾ। ਤੇ ਇੱਥੋਂ ਘੱਗਰ ਜਿਹੜੀ ਆ ਭਾਖੜਾ ਨਹਿਰ ਦੇ ਥੱਲੋਂ ਦੀ ਪਰਲੀ ਸਾਈਡ ਨੂੰ ਜਿਹੜੀ ਟੱਪ ਜਾਂਦੀ ਹੈ ਤੇ ਪਰਲੀ ਸਾਈਡ ਦੇ ਵੀ ਜਿਹੜੇ ਕੁਝ ਸ਼ਾਟ ਨੇ ਮੈਂ ਤੁਹਾਡੀ ਸਕਰੀਨ ਦੇ ਉੱਪਰ ਐਡ ਕਰ ਦਿੰਦਾ ਆ। ਉਸ ਵੇਲੇ ਪਰਲੀ ਸਾਈਡ ਜਿਹੜਾ ਘੱਗਰ ਦਾ ਇਸ ਵੇਲੇ ਲੈਵਲ ਚੱਲ ਰਿਹਾ ਆ, ਉਹ ਲਗਭਗ 3.5 ਫੁੱਟ ਦੇ ਕਰੀਬ ਜਿਹੜਾ ਇਸ ਵੇਲੇ ਪਾਣੀ ਹੈ ਚੱਲ ਰਿਹਾ ਹੈ। ਤੇ ਲਗਭਗ ਜੇ ਆਪਾਂ ਗੱਲ ਕਰੀਏ ਤਾਂ ਪਾਣੀ ਦੇ ਲੈਵਲ ਦੇ ਵਿੱਚ ਅੱਧੇ ਕੁ ਫੁੱਟ ਦਾ ਫਰਕ ਪੈ ਚੁੱਕਿਆ ਆ। ਤੇ ਬਾਕੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਹ ਜਿਹੜੀ ਅਸੀਂ ਵੀਡੀਓ ਅਪਲੋਡ ਕਰ ਰਹੇ ਹਾਂ ਘੱਗਰ ਦੇ ਉੱਪਰ, ਇਸ ਸਾਲ ਦੀ ਸਾਡੀ ਆਖਰੀ ਵੀਡੀਓ ਹੋਵੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਦੁਬਾਰਾ ਘੱਗਰ ਦੇ ਉੱਪਰ ਕੁਝ ਵੀ ਅਪਡੇਟ ਕਰਨ ਦੀ ਲੋੜ ਨਾ ਪਵੇ। ਬਾਕੀ ਜਿਹੜੇ ਵੀਰ ਫੇਕ ਨਿਊਜ਼ਾਂ ਦਿੰਦੇ ਨੇ, ਫੇਕ ਵੀਡੀਓਜ਼ ਪਾਉਂਦੇ ਨੇ, ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਜੇ ਤੁਸੀਂ ਵੀਡੀਓ ਪਾਉਣੀ ਆ ਤਾਂ ਸਹੀ ਤਰੀਕੇ ਨਾਲ ਵੀਡੀਓ ਪਾਓ, ਸਹੀ ਤਰੀਕੇ ਨਾਲ ਨਿਊਜ਼ ਦਿਓ। ਬਾਕੀ ਤੁਹਾਨੂੰ ਪਤਾ ਹੀ ਆ ਕਿ ਸਾਡਾ ਜਿਹੜਾ ਚੈਨਲ ਹੈ, ਉਸ ਚੈਨਲ ਦੇ ਰਾਹੀਂ ਅਸੀਂ ਤੁਹਾਨੂੰ ਸਿੱਖ ਇਤਿਹਾਸ ਦੇ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਹਿੰਦੇ ਹਾਂ। ਉਹਨਾਂ ਵੀਡੀਓਜ਼ ਨੂੰ ਵੀ ਇਹਨਾਂ ਵੀਡੀਓ ਦੇ ਵਾਂਗੂ ਹੀ ਦੇਖਿਆ ਕਰੋ, ਪਿਆਰ ਦਿਆ ਕਰੋ ਤੇ ਸ਼ੇਅਰ ਕਰਿਆ ਕਰੋ। ਤੇ ਇਸ ਵੇਲੇ ਚਾਂਦਪੁਰੇ ਦੇ ਵਿੱਚ ਘੱਗਰ ਦਾ ਜਿਹੜਾ ਲੈਵਲ ਚੱਲ ਰਿਹਾ ਉਹ ਲਗਭਗ 3.5 ਫੁੱਟ ਦੇ ਕਰੀਬ ਚੱਲ ਰਿਹਾ ਤੇ ਅੱਜ ਤਰੀਕ ਹੈਗੀ ਜੀ 17 ਤੇ ਲਗਭਗ ਸ਼ਾਮ ਦੇ 5 ਵੱਜ ਚੁੱਕੇ ਨੇ। 5 ਵਜੇ ਅਸੀਂ ਜਿਹੜਾ ਚਾਂਦਪੁਰਾ ਸੈਫਨ ਤੋਂ ਤੁਹਾਡੇ ਨਾਲ ਅਪਡੇਟ ਕਰ ਰਹੇ ਹਾਂ। ਪਿਛਲੇ ਇਲਾਕਿਆਂ ਦੀ ਗੱਲ ਕਰੀਏ ਤਾਂ ਪਿਛਲੇ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਘੱਗਰ ਦੇ ਵਿੱਚ ਡਾਊਨ ਹੋਣਾ ਸ਼ੁਰੂ ਹੋ ਗਿਆ।
ਤੇ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਸਹੀ ਨਿਊਜ਼ ਕਿਸਾਨਾਂ ਤੱਕ ਪਹੁੰਚ ਸਕੇ।